Canada ਸਰਕਾਰ ਵਲੋਂ ਵੱਡਾ ਐਲਾਨ, ਹੁਣ ਆਉਣਗੇ ਇਹਨਾਂ ਖਾਤਿਆਂ ਦੇ ਵਿੱਚ 450 ਡਾਲਰ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬਿਕ ਦਾ ਆਪਣਾ ਵੱਖਰਾ ਸਿਸਟਮ ਹੋਣ ਦੇ ਕਾਰਨ ਦੋਹਾਂ ਰਾਜਾਂ ਦੇ ਲੋਕ ਇਸ ਸਕੀਮ ਦਾ ਲਾਭ ਨਹੀਂ ਲੈ ਸਕਣਗੇ। ਪੇਸ਼ ਹੈ HarSukh TV USA ਦੀ ਇੱਕ ਰਿਪੋਰਟ। Canada ਜਾਣ ਵਾਲੇ ਪੰਜਾਬੀਆਂ ਦੀ ਗਿਣਤੀ ਕਾਫੀ ਵੱਡੀ ਹੈ ਤੇ ਹਰ ਇੱਕ ਪੰਜਾਬੀ Canada ਜਾਣ ਦਾ ਚਾਹਵਾਨ ਹੈ। ਇਸੇ ਦੌਰਾਨ Canada immigration ਡਿਪਾਰਟਮੈਂਟ ਅਤੇ Canada ਸਰਕਾਰ ਵੱਲੋਂ ਪ੍ਰਵਾਸੀਆਂ ਦੇ ਲਈ ਸਮੇਂ ਸਿਰ ਦਰਵਾਜ਼ੇ ਖੋਲ੍ਹੇ ਜਾਂਦੇ ਸਨ। ਸੋ ਇਸ ਦੌਰਾਨ ਹੁਣ Canada ਸਰਕਾਰ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਦਰਅਸਲ Canada ਦੇ ਵਿੱਚ ਜਿੱਥੇ ਪਿਛਲੇ ਕਈ ਦਿਨਾਂ ਤੋਂ ਮਹਿੰਗਾਈ ਵਧਦੀ ਜਾ ਰਹੀ ਹੈ ਅਤੇ ਲੋਕਾਂ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੁੰਦਾ ਜਾ ਰਿਹਾ ਹੈ, ਤੇ ਇਸੇ ਦੌਰਾਨ ਹੀ Canada ਸਰਕਾਰ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਇਸ ਐਲਾਨ ਦੇ ਦੌਰਾਨ ਜਿੱਥੇ Canada ਵਾਸੀਆਂ ਦੇ ਖਾਤਿਆਂ ਦੇ ਵਿੱਚ 450 ਡਾਲਰ ਭੇਜੇ ਜਾਣਗੇ, Canada ਕਾਰਬਨ ਰਿਬੇਟ ਦੇ ਰੂਪ ਵਿੱਚ ਫੈਡਰਲ ਸਰਕਾਰ ਵੱਲੋਂ 90% ਰਕਮ ਵਾਪਸ ਕੀਤੀ ਜਾ ਰਹੀ ਹੈ, ਜੋ ਕਿ ਕਾਰਬਨ ਟੈਕਸ ਦੇ ਰੂਪ ਵਿੱਚ ਵਸੂਲੀ ਗਈ ਸੀ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬਿਕ ਦਾ ਆਪਣਾ ਵੱਖਰਾ ਸਿਸਟਮ ਹੋਣ ਦੇ ਕਾਰਨ ਦੋਹਾਂ ਰਾਜਾਂ ਦੇ ਲੋਕ ਇਸ ਸਕੀਮ ਦਾ ਲਾਭ ਨਹੀਂ ਲੈ ਸਕਣਗੇ। ਅਲਬਰਟਾ ਦੇ ਵਿੱਚ ਪਰਿਵਾਰ ਦੇ ਆਧਾਰ ਤੇ 450 ਡਾਲਰ, ਜੋ ਕਿ Canada ਸਰਕਾਰ ਵੱਲੋਂ ਖਾਤਿਆਂ ਦੇ ਵਿੱਚ ਭੇਜੇ ਜਾ ਰਹੇ ਹਨ। ਸਸਕੈਚਵਨ ਵਿੱਚ ਟੈਕਸ ਰਿਆਇਤ 376 ਡਾਲਰ ਤੱਕ ਜਾ ਸਕਦੀ ਹੈ, ਜਦਕਿ ਨੋਵਾ ਸਕੋਸ਼ੀਆ ਵਿੱਚ ਇਹ ਰਕਮ 206 ਡਾਲਰ ਤੱਕ ਜਾ ਸਕਦੀ ਹੈ ਤੇ ਮੈਨੀਟੋਬਾ ਵਿੱਚ ਇਹ ਰਕਮ 300 ਡਾਲਰ ਤੱਕ ਜਾ ਸਕਦੀ ਹੈ। Canada ਸਰਕਾਰ ਵੱਲੋਂ ਇਹ ਵੱਡੀ ਰਾਹਤ Canada ਦੇ ਲੋਕਾਂ ਨੂੰ ਦਿੱਤੀ ਗਈ ਹੈ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬਿਕ ਰਾਜਾਂ ਦੇ ਲੋਕਾਂ ਨੂੰ ਛੱਡ ਕੇ ਬਾਕੀ ਸਾਰੇ ਰਾਜਾਂ ਨੂੰ 450 ਡਾਲਰ Canada ਦੀ ਫੈਡਰਲ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ ਹੈ। Canada ਦੇ ਵਿੱਚ ਹੁਣ ਛੋਟੇ ਕਾਰੋਬਾਰ ਵੀ ਕਾਰਬਨ ਟੈਕਸ ਦੇ ਯੋਗ ਹਨ। ਇਸ ਸਕੀਮ ਦੇ ਅਧੀਨ ਤਕਰੀਬਨ 6 ਲੱਖ ਕਾਰੋਬਾਰੀਆਂ ਨੂੰ 2.5 ਅਰਬ ਡਾਲਰ ਤੱਕ ਦੀ ਰਕਮ ਵਾਪਸ ਕੀਤੀ ਜਾਵੇਗੀ। ਇਨਵਾਇਰਨਮੈਂਟ Canada ਨੇ ਵੀ ਇਹ ਕਿਹਾ ਹੈ ਕਿ 15 ਜੁਲਾਈ ਤੱਕ ਟੈਕਸ ਰਿਟਰਨ ਦਾਖਲ ਕਰਨ ਵਾਲੇ ਹੀ ਇਸ ਸਕੀਮ ਨੂੰ ਹਾਸਲ ਕਰ ਸਕਣਗੇ। ਸੋ ਆਉਣ ਵਾਲੀ 1 ਅਗਸਤ ਨੂੰ Canada ਸਰਕਾਰ ਵੱਲੋਂ ਇਹ ਰਕਮ ਦੇਣ ਦਾ ਐਲਾਨ ਕੀਤਾ ਗਿਆ ਹੈ।